ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਪਹਿਲਾਂ ਵਿਰਸਾ ਸਿੰਘ ਵਲਟੋਹੇ ਦੀ ਇੱਕ ਵੀਡੀਓ ਆ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ। ਅੱਜ ਆਪਣੇ ਆਪ ਨੂੰ ਹਿੱਕ ਥਾਪੜ ਕੇ ਅਕਾਲੀ ਕਹਿ ਰਹੇ ਆ, ਅੱਜ ਇਕੱਠ ਕਰ ਰਿਹਾ ਗਾ ਕਿ ਮੈਂ ਅਕਾਲੀ ਆ। ਜਾਣੀ ਕਿ ਇਹ ਇੱਕ ਦਿਖਾਵਾ ਦਿਖਾ ਰਿਹਾ ਗਾ, ਇਕੱਠ ਕਰਕੇ ਸੁਖਬੀਰ ਬਾਦਲ ਨੂੰ ਚੈਲੰਜ ਕਰ ਰਿਹਾ ਗਾ ਜਾਂ ਉਹਨਾਂ ਦੀ ਪਾਰਟੀ ਨੂੰ ਚੈਲੰਜ ਕਰ ਰਿਹਾ ਕਰ ਰਿਹਾ ਗਾ। ਬੇਸ਼ੱਕ ਲੋਕ ਕਹਿ ਰਹੇ ਨੇ ਸਾਰੇ ਇੱਕੋ ਜਿਹੇ ਨੇ, ਇਹ ਸਾਰੇ ਰਲੇ ਮਿਲੇ ਨੇ, ਸਾਰੇ ਡਰਾਮੇ ਖੇਡ ਰਹੇ ਨੇ। ਤੇ ਇਹ ਇਕੱਠ ਦੇ ਵਿੱਚ ਕੀ ਬੋਲ ਰਿਹਾ ਹੈਗਾ, ਕਿਸ ਨੂੰ ਠੇਠਰ ਕਹਿ ਰਿਹਾ ਹੈਗਾ, ਪਹਿਲਾਂ ਤੁਸੀਂ ਇਹ ਵੀਡੀਓ ਸੁਣੋ ਧਿਆਨ ਦੇ ਨਾਲ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਇੱਕ ਵੋਟਰ ਦੇ ਤੌਰ ਤੇ ਅਕਾਲੀ ਦਲ ਦਾ ਖੈਰਖਾਹ ਹੋਣ ਦੇ ਨਾਤੇ, ਅਕਾਲੀ ਦਲ ਦੀ ਚੜ੍ਹਦੀ ਕਲਾ ਹਿਰਦੇ ਵਿੱਚ ਹੋਣ ਕਰਕੇ ਮੇਰੀ ਬੇਨਤੀ ਜੇ ਸਰਗਰਮ ਹੋ ਜਾਓ, ਨੱਥ ਪਾ ਦਿਓ ਇਹਨਾਂ ਲੋਕਾਂ ਨੂੰ ਜਿਹੜੇ ਨੇ ਹੱਲ ਹੱਲ ਕਰਦੇ ਫਿਰਦੇ ਆ। ਨਾ ਇਹਨਾਂ ਦਾ ਵਜੂਦ ਹੈ, ਨਾ ਗੱਲ ਹੈ, ਨਾ ਲੋਕ ਬਾਤ ਹੈ, ਨਾ ਲੋਕ ਇਹਨਾਂ ਨੂੰ ਪਸੰਦ ਕਰਦੇ ਆ। ਤੇ ਪਤਾ ਨਹੀਂ ਕਿੱਥੇ ਜਾਂਦੇ ਆ। ਅਜੇ ਨੂੰ ਮੈਂ ਸਾਡੇ ਵਾਲੇ ਵਿਚਾਰੇ ਨੂੰ ਫੋਨ ਹੀ ਆਉਂਦੇ ਜੇ ਤੇ ਮੈਨੂੰ ਬੜੇ ਫੋਨ ਆਏ ਜੀ, ਮੈਨੂੰ ਫੋਨ ਕਰਦਾ ਕਿ ਜ਼ਾਦੀ ਤੋਂ ਕਦੀ ਪਿਓ ਦਾ ਫੋਨ ਨਹੀਂ ਚੁੱਕਿਆ ਤਾਂ ਲੋਕਾਂ ਨੂੰ ਵੀ ਕਰਨਾ ਹੈ। ਝਾੜੂ ਵਾਲੇ ਤੋਂ ਮੇਰਾ ਖਿਆਲ ਤੁਸੀਂ ਤਾਂ ਸਾਰੇ ਅਕਾਲੀ ਦਲ ਦੇ ਸਮਰਥਕ ਜੇ, ਅਕਾਲੀ ਦਲ ਦੇ ਵੋਟਰ ਤੇ ਸਪੋਰਟਰ ਜੇ। ਝਾੜੂ ਵਾਲੇ ਜਿਹੜੇ ਦਿੱਲੀਓਂ ਚੱਲਦੇ ਨੇ, ਜਿਨ੍ਹਾਂ ਦੇ ਇਰਾਦੇ ਪੰਜਾਬ ਨੂੰ ਲੁੱਟਣ ਦੇ, ਕੁੱਟਣ ਦੇ, ਕੇਵਲ ਤੇ ਕੇਵਲ ਬਰਬਾਦ ਕਰਨ ਦੇ, ਪੰਜਾਬ ਹਿਤੈਸ਼ੀ ਨਹੀਂ, ਤੁਸੀਂ ਦੇਖ ਹੀ ਲਿਆ। ਕਾਂਗਰਸ ਆਪਾਂ ਭੁੱਲ ਨਹੀਂ ਸਕਦੇ। ਆ ਦੋ ਹਜ਼ਾਰ ਸਤਾਰਾਂ ਚ ਭੱਜ ਭੱਜ ਕੇ ਪਾਈਆਂ ਸੀ ਆਪਣੇ ਨੇ, ਕੈਪਟਨ ਜੀ, ਕੈਪਟਨ ਜੀ, ਸਰਕਾਰ ਜੀ ਆਹ ਕਰ ਦੂਗੀ, ਉਹ ਕਰ ਦੂਗੀ। ਉਹ ਸਰਕਾਰ ਪੰਜ ਸਾਲ ਹੰਢਾ ਕੇ ਚਲੇ ਗਏ। ਠੀਕ ਹੈ, ਲੋਕੀ ਗਾਲਾਂ ਕੱਢਦੇ ਰਹੇ। ਨਵੇਂ ਠੱਗ ਆ ਗਏ। ਨਵੇਂ ਠੱਗਾਂ ਨੇ ਉਦੋਂ ਵੱਡੀਆਂ ਗੱਲਾਂ ਕੀਤੀਆਂ ਤੇ ਅੱਜ ਦਿੱਲੀ ਦੇ ਵਿੱਚ ਜੋ ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਤਿਜੋਰੀਆਂ ਭਰੀਆਂ ਹੈ, ਤੇ ਆਮ ਆਦਮੀ ਪਾਰਟੀ ਦੀ ਤੇ ਕੇਜਰੀਵਾਲ ਦੀ ਸਾਰੀ ਸਿਆਸਤ ਜਿਹੜੀ ਹੈ ਉਹ ਪੰਜਾਬ ਨੂੰ ਲੁੱਟ ਕੇ ਚੱਲ ਰਹੀ ਹੈ। ਅੱਜ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਹਰਦਿਆਲ ਸਿੰਘ ਨੇ, ਲੈ ਜਿੰਨੇ ਬੈਠੇ ਜੇ ਸਾਰੇ ਕਿਸਾਨ ਭਾਈਚਾਰੇ ਨਾਲ ਸੰਬੰਧਿਤ, ਉਹ ਸੱਜਣ ਹੱਥ ਖੜਾ ਕਰਿਆ ਜੇ ਜਿਹਨੂੰ ਝੋਨੇ ਦੇ ਵਿੱਚ ਕੱਟ ਨਹੀਂ ਲੱਗਾ। ਕੋਈ ਹੈਗਾ? ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ।
ਤੇ ਜੋ ਹਾਲਾਤ ਨੇ ਪੰਜਾਬ ਦੇ, ਕੋਈ ਆਇਆ ਸਰਕਾਰੀ ਕਰਮਚਾਰੀ, ਕੋਈ ਅਫਸਰ, ਕੋਈ ਐਮਐਲਏ, ਕੋਈ ਮੰਤਰੀ ਜਾਂ ਕੋਈ ਹੋਰ ਜਿਹੜਾ ਮੰਡੀਆਂ 'ਚ ਆਇਆ, ਅਖੀਰ ਸਾਰਿਆਂ ਨੂੰ ਕੱਟ ਲਵਾ ਕੇ ਝੋਨਾ ਚੁਕਾਉਣਾ ਪਿਆ। ਅਜੇ ਜਿਹੜੀ ਕਣਕ ਵੇਲੇ ਹੋਣੀ ਆ ਉਹ ਵੀ ਦੇਖਦੀ ਹੈ। ਜਿਹੜੀ ਸਰਕਾਰ ਝੋਨਾ ਤੇ ਕਣਕ ਨਹੀਂ ਸਾਂਭ ਸਕਦੀ, ਉਹ ਲੋਕਾਂ ਨੂੰ ਕਿੱਥੋਂ ਸਾਂਭੂ? ਚਲੋ ਮੇਰਾ ਅੱਜ ਦਾ ਵਿਸ਼ਾ ਨਹੀਂ, ਮੈਂ ਤਾਂ ਸਿਰਫ ਆਪਣੀ ਬੇਨਤੀ ਕਰਨ ਵਾਸਤੇ ਖੜਾ ਹੋਇਆ ਹਾਂ ਕਿ ਸਭ ਤੋਂ ਪਹਿਲੀ ਗੱਲ ਹੈ ਕਿ ਇਹ ਕਹਿਣਾ ਛੱਡ ਦਿਓ ਕਿ ਅਕਾਲੀ ਦਲ ਦਾ ਪਤਾ ਨਹੀਂ ਕੀ ਬਣੂਗਾ। ਮੈਂ ਵੀ ਤੁਹਾਡੇ ਵਰਗਾ ਅਕਾਲੀ ਹਾਂ ਤੇ ਮੈਂ ਰੂਹ ਤੋਂ ਕਹਿਣਾ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਰੱਬ ਕਹਿੰਦਾ ਹੈ ਕਿ ਆਉਣ ਵਾਲੀ ਸਰਕਾਰ ਪੰਜਾਬ 'ਚ ਅਕਾਲੀ ਦਲ ਦੀ ਬਣੂਗੀ। ਬੜੇ ਝੱਖੜ ਝੁੱਲ ਰਹੇ ਨੇ, ਬੜੇ ਹਮਲੇ ਹੋਏ ਨੇ। ਮੇਰਾ ਖਿਆਲ ਹੈ ਇਹਨਾਂ ਦੇ ਕਿਸੇ ਬੰਦੇ ਤੇ ਹਮਲੇ ਹੋ ਜਾਣ ਤੇ ਮੇਰਾ ਖਿਆਲ ਹੈ ਚੜ੍ਹਾਈ ਕਰ ਜੇ ਜਿਹਨੇ ਅਕਾਲੀ ਦਲ ਤੇ ਹੋਏ। ਆ ਜਿਹੜਾ ਹਰਲ ਹਰਲ ਕਰਦਾ ਭੱਜਾ ਫਿਰਦਾ ਨਾ, ਇਹਦੀ ਕਰਤੂਤ ਸੁਣਿਆ ਜੇ ਸਾਬਕਾ ਕਾਂਗਰਸੀ ਦੀ, ਜਿਹੜਾ ਐਮਐਲਏ ਸੀ ਆ ਪਹਿਲੋਂ ਐਮਸੀ ਦੀਆਂ ਚੋਣਾਂ ਸੀਗੀਆਂ ਖੇਮ ਕਰਨ ਦੀਆਂ, ਚੌਂ ਵਾਰਡਾਂ ਚ ਆਪਾਂ ਲੜੀਆਂ ਕਿਉਂਕਿ ਬਾਕੀ ਆਪਣੇ ਨੌ ਥਾਈਂ ਕਾਗਜ਼ ਰੱਦ ਕਰ, ਤਿੰਨੀ ਥਾਈਂ ਕਾਂਗਰਸ ਨੇ ਲੜੀਆਂ, ਦਹੀਂ ਥਾਈਂ ਉਹਨਾਂ ਦੇ ਕਰਦੇ। ਤੇ ਜਿੱਥੇ ਜਿੱਥੇ ਲੜੀਆਂ, ਜਿੱਥੇ ਜਿੱਥੇ ਲੜੀਆਂ ਉੱਥੇ ਉੱਥੇ ਅਕਾਲੀ ਦਲ ਕਿਤੇ ਛੇਆਂ ਵੋਟਾਂ ਤੇ ਕਿਸੇ ਵੀਹਾਂ ਵੋਟਾਂ ਤੇ ਹਰਿਆ। ਡੇਢ ਸੌ, ਪੌਣੇ ਦੋ ਸੌ, ਢਾਈ ਸੌ ਵੋਟ ਅਕਾਲੀ ਦਲ ਨੂੰ ਪਈ ਤੇ ਕਾਂਗਰਸ ਨੂੰ ਕਿੰਨੀਆਂ ਪਈਆਂ? ਇੱਕ ਚੋਂ ਛਪੰਜਾ ਵੋਟਾਂ ਤੇ ਇੱਕ ਚੋਂ ਤਰੇਹਠ ਵੋਟਾਂ। ਲੈ ਪਾਉ ਸਰਪੰਚ ਸਾਹਿਬ ਬੈਠੇ ਆ, ਇਹਨਾਂ ਬੜਾ ਲੰਬਾ ਸਮਾਂ ਸਰਪੰਚੀ ਕੀਤੀ ਆ, ਸੀਨੀਅਰ ਮੀਤ ਪ੍ਰਧਾਨ ਬੈਠਾ ਆ, ਉਹ ਐਮਸੀ ਬੈਠਾ। ਲੈ ਮੈਨੂੰ ਦੱਸਿਆ ਜੀ, ਕਾਂਗਰਸ ਹਮੇਸ਼ਾ ਹੀ ਖੇਮ ਕਰਨ ਜਿਹੜਾ ਉਹਦਾ ਗੜ੍ਹ ਰਿਹਾ, ਰਿਹਾ ਕਿ ਨਹੀਂ ਰਿਹਾ? ਹਮੇਸ਼ਾ ਹਮੇਸ਼ਾ। ਅੱਜ ਆਵੇਂ ਭੱਜੇ ਫਿਰਦੇ ਆ ਹੋ ਗਿਆ ਜੀ ਹੋ ਗਿਆ, ਲੋਕ ਨਹੀਂ ਨਾਲ, ਲੋਕ ਕਾਂਗਰਸ ਨੂੰ ਅੱਜ ਵੀ ਪਸੰਦ ਨਹੀਂ ਕਰਦੇ। ਖੇਮ ਕਰਨ ਦਾ ਰਿਜ਼ਲਟ, ਖੇਮ ਕਰਨ ਦਾ ਨਤੀਜਾ ਤੁਹਾਡੇ ਸਾਹਮਣੇ। ਇੱਕ ਬੰਨੇ ਅਕਾਲੀ ਦਲ ਦੇ ਡੇਢ ਸੌ, ਪੌਣੇ ਦੋ ਸੌ, ਢਾਈ ਸੌ ਵੋਟ ਪਈ ਹੋਵੇ, ਸਾਡੇ ਪ੍ਰਧਾਨ ਸਾਹਿਬ ਸਾਹਿਬ ਪਰਮਜੀਤ ਸਿੰਘ ਹੋਰੀ ਕੇਵਲ ਛੇ ਵੋਟਾਂ ਤੇ ਹਰੇ।
ਤੇ ਜਿਹੜੇ ਛਪੰਜਾ ਤੇ ਤਰੇਹਠ ਵੋਟਾਂ ਖੜਦੇ ਐ, ਉਹ ਵੀ ਉਸ ਖੇਮ ਕਰਕੇ ਜਿਹੜਾ ਗਾੜਾ ਹੈ, ਤੇ ਸ਼ਰਮ ਆਉਣੀ ਚਾਹੀਦੀ। ਕਿਵੇਂ ਭੁੱਲ ਜਾਣ ਕਿ ਪੰਜ ਸਾਲ ਤੋਂ ਲੋਕਾਂ ਨੂੰ ਕੁੱਟਿਆ ਹੈ? ਕਿਵੇਂ ਭੁੱਲ ਜਾਣ ਪੰਜ ਸਾਲ ਤੋਂ ਲੋਕਾਂ ਨੂੰ ਲੁੱਟਿਆ ਹੈ? ਕਿਵੇਂ ਭੁੱਲ ਜਾਣ ਕਿ ਤੂੰ ਪੰਜ ਸਾਲ ਲੋਕਾਂ ਦੀ ਬਾਤ ਨਹੀਂ ਪੁੱਛੀ? ਉਹੀ ਹੈ ਨਾ ਤੂੰ ਜਿਹੜਾ ਛਿਆਸੀ ਹਜ਼ਾਰ ਤੋਂ ਕਿੰਨੇ ਦੇ ਆਇਆ ਸੀ? ਛੱਬੀ ਹਜ਼ਾਰ, ਬਿਆਸੀ ਹਜ਼ਾਰ, ਬਿਆਸੀ ਹਜ਼ਾਰ ਤੋਂ ਛੱਬੀ ਹਜ਼ਾਰ ਤੇ, ਜਿਹਦੀ ਛਪੰਜਾ ਹਜ਼ਾਰ ਵੋਟ ਹੀ ਉੱਡ ਗਈ, ਉਹ ਫਿਰ ਭੁਲੇਖੇ ਖਾਂਦੇ। ਤਾਂ ਪਤਾ ਕਹਿੰਦੇ ਕੀ? ਹਰਪਾਲ ਕੋਲੇ ਆ ਕੇ ਚਲ ਗਏ, ਕਿਸੇ ਹੋਰ ਕੋਲੇ ਚਲ ਗਏ। ਹਾਂਜੀ, ਅਸੀਂ ਸਾਰਿਆਂ ਨੇ ਤਾਂ ਸਭ ਕੁਝ ਛੱਡਿਆ, ਪਿੰਡ ਦਾ ਮੋਢੀ ਤੂੰ, ਆਉਣ ਵਾਲਾ ਸਾਰਾ ਕੁਛ ਹੀ ਤੇਰਾ, ਤੂੰ ਸਭ ਤੋਂ ਅੱਗੇ ਕਾਂਗਰਸੀਆਂ। ਬੜੀ ਵਧੀਆ ਗੱਲ ਲੱਗਦੀ ਹੈ, ਲੱਗਦੀ ਕਿ ਨਹੀਂ ਲੱਗਦੀ? ਹਾਂਜੀ ਹਾਂਜੀ। ਪਰ ਪਰ ਮੈਨੂੰ ਪਤਾ ਹੈ ਕਿ ਸਾਰੇ ਲੋਕ ਜਿਹੜੇ ਅਕਾਲੀ ਦਲ ਦੇ ਹੈ, ਜਿਹੜੇ ਮੇਰੇ ਵਰਗੇ ਵੋਟਰ ਹੈ, ਸਪੋਰਟਰ ਹੈ, ਉਹ ਸਾਰੇ ਸਮਝਦੇ ਹੈ ਕਿ ਇਹ ਛਲਾਵਾ ਹੈ। ਪਹਿਲੀ ਗੱਲ ਮਿੱਤਰਾ ਤੁਹਾਡੀ ਗੱਲ ਹੀ ਨਹੀਂ ਮੰਨਦੀ। ਦੂਜੀ ਗੱਲ, ਲਾਲਚ ਦੇ ਕੇ ਜਿੱਦਾਂ ਪਿਛਲੀ ਵਾਰੀ ਪਤਾ ਨਹੀਂ ਵੀਹ ਕਿ ਤੀਹ ਚੇਅਰਮੈਨੀਆਂ ਵੰਡਦੀਆਂ, ਇੱਕ ਇੱਕ ਪਿੰਡ 'ਚ ਦਸ ਦਸ ਸਰਪੰਚ ਬਣਾਤੇ। ਹੁਣ ਨਵਾਂ ਲਾਲਚ ਸਾਨੂੰ ਅਕਾਲੀ ਦਲ ਵਾਲਿਆਂ ਨੂੰ ਤੇ ਤੁਸੀਂ ਆ ਜਾਓ, ਬਾਕੀ ਸਭ ਪਿੱਛੇ, ਤੂੰ ਅੱਗੇ। ਤਾਂ ਮੈਂ ਇਹਨੂੰ ਮੈਂ ਇਹਨੂੰ ਠੇਠ ਨੂੰ ਪੁੱਛਦਾ, ਪਿੰਡਾਂ ਦੇ ਨੂੰ ਠੇਠ ਹੀ ਕਹਿੰਦੇ ਨੇ, ਜਿਹੜਾ ਪਿਓ ਨੂੰ ਵੀ ਨੁਕਰੇ ਲਾ ਦੇ ਤੇ ਭਰਾ ਦੇ ਵੀ ਵੱਡੇ ਨੂੰ ਨੁਕਰੇ ਲਾ ਦੇ। ਕਿਉਂ ਬਈ? ਦੱਸਿਆ ਜੇ ਮੈਨੂੰ, ਜਿਹੜਾ ਪਿੰਡ 'ਚ ਆਪਦੇ ਬਾਪ ਨੂੰ ਤੇ ਆਪਦੇ ਵੱਡੇ ਭਰਾ ਨੂੰ ਨੁਕਰੇ ਲਾ ਦੇ, ਜਿਹੜਾ ਪਿਓ ਦਾ ਨਾ ਬਣੇ, ਉਹਨੂੰ ਠੇਠ ਲਾਉਂਦੇ ਕਿ ਨਹੀਂ ਆਂਦੇ?
ਆਂਦੇ ਆ ਜੀ।
ਜੈਕਾਰਾ ਛੱਡ ਕੇ ਦੱਸੋ ਇਸ ਤਰ੍ਹਾਂ ਦੇ। ਉਹ ਜੀ ਠੇਠ ਜਿਹੜੇ ਦੂਜੇ ਨੂੰ ਲਾ ਦਿੰਦੇ ਫਿਰਦੇ, ਇਹ ਪਿਓ ਦਾ ਨਹੀਂ ਬਣਿਆ, ਭਰਾ ਦਾ ਨਹੀਂ ਬਣਿਆ, ਉਹ ਵੇ ਆ ਗਏ ਮੂੰਹ ਪਿਆ। ਅੱਛਾ ਅੱਛਾ, ਉਹ ਲੋਕਾਂ ਨੂੰ ਮੋਹਤਬਰੀਆਂ ਵੰਡਦਾ ਫਿਰਦਾ, ਪਿਓ ਨੂੰ ਤੂੰ ਨੁਕਰੇ ਲਾਤਾ ਜਿਹਨੇ ਸਾਰੀ ਜ਼ਿੰਦਗੀ ਲਾਤੀ ਸੀ, ਭਰਾ ਨੂੰ ਤੂੰ ਤੂੰ ਦੂਜੇ ਪਾਸੇ ਤੁਰਨ ਵਾਸਤੇ ਮਜਬੂਰ ਕਰਤਾ, ਤੇ ਤੂੰ ਲੋਕਾਂ ਦਾ ਖੈਰ ਖਵਾ ਕੇ। ਇਸ ਕਰਕੇ ਤਗੜੇ ਹੋ ਗਏ ਕਿ ਨਹੀਂ, ਕਿ ਅਜੇ ਵੀ ਰਜਾਈ ਦੀ ਸਾਰੇ ਦਿਨ ਵੜੇ ਰਹੋਗੇ?
ਆ ਵੀਡੀਓ ਸੁਣ ਲਈ ਤੁਸੀਂ ਧਿਆਨ ਦੇ ਨਾਲ ਵਿਰਸਾ ਸਿੰਘ ਵਲਟੋਹੇ ਦੀ। ਹੁਣ ਇਕੱਠ ਦੇਖ ਕੇ ਕਿਵੇਂ ਬੁੜਕ ਰਿਹਾ, ਕਿਵੇਂ ਹਿੱਕ ਤੇ ਥਾਪੀਆਂ ਮਾਰ ਰਿਹਾਗਾ।
ਉਹ ਤੁਹਾਡੀ ਜ਼ਮਾਨਤ ਜ਼ਬਤ ਹੋਈ ਹੈ ਵਿਰਸਾ ਸਿੰਘ ਵਲਟੋਹਾ ਜੀ। ਅੱਜ ਤੁਸੀਂ ਕਿਸੇ ਨੂੰ ਕਹਿ ਰਹੇ ਹੋ ਜੀ ਇੰਨੇ ਪਰਸੈਂਟ ਵੋਟਾਂ ਪਈਆਂ, ਸਾਡੀ ਪਾਰਟੀ ਦੋ ਛੇ ਵੋਟਾਂ ਤੇ ਹਾਰ ਗਈ, ਨੌ ਤੇ ਹਾਰ ਗਈ, ਧਮਕਾ ਹਾਰ ਗਈ। ਉਹ ਤੁਸੀਂ ਤਾਂ ਲਗਾਤਾਰ ਹਾਰਦੇ ਆ ਰਹੇ ਹੋ। ਤੁਹਾਡਾ ਤਾਂ ਇੱਕ ਪਿੰਜਰਾ ਬਣ ਗਿਆ। ਤੁਹਾਨੂੰ ਤਾਂ ਲੋਕ, ਤੁਸੀਂ ਕਹਿੰਦੇ ਲੋਕ ਫਲਾਨੀ ਪਾਰਟੀ ਨੂੰ ਪਸੰਦ ਨਹੀਂ ਕਰਦੇ, ਧਮਕੀ ਪਾਰਟੀ ਨੂੰ ਪਸੰਦ ਨਹੀਂ ਕਰਦੇ, ਤੇ ਤੁਹਾਡਾ ਅੱਜ ਕਿਰਦਾਰ ਕਿੱਥੇ ਗਿਰ ਚੁੱਕਿਆ ਹੈਗਾ। ਤੁਸੀਂ ਪੱਚੀ ਸਾਲ ਰਾਜ ਕਰਨ ਵਾਲੇ, ਅੱਜ ਤੁਸੀਂ ਫਲਾਨੀ ਪਾਰਟੀ ਤੂੰ ਕੱਲ ਲਾ ਦਿਓ, ਧਮਕੇ ਲਾ ਦਿਓ, ਤੁਸੀਂ ਸਾਰੇ ਇੱਕੋ ਜਿਹੇ ਹੋ, ਤੁਹਾਡੇ 'ਚ ਕੋਈ ਫਰਕ ਨਹੀਂ। ਤੇ ਤੁਸੀਂ ਕਹਿੰਦੇ ਫਲਾਨੇ ਨੇ ਲੁੱਟਿਆ ਤੇ ਕੁੱਟਿਆ, ਤੇ ਤੁਸੀਂ ਘੱਟ ਗੁਜ਼ਾਰੀ ਆ। ਵਿਰਸਾ ਸਿੰਘ ਵਲਟੋਹਾ ਜੀ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਦੇਖੋ ਕਿ ਤੁਸੀਂ ਸਿੱਖ ਨੌਜਵਾਨਾਂ ਦਾ ਘਾਣ ਕੀਤਾਗਾ। ਤੁਹਾਡੇ ਆਕੇ ਤੁਹਾਡੇ ਸੁਖਬੀਰ ਬਾਦਲ ਨੇ ਸਭ ਕੁਝ ਮੰਨਿਆਗਾ, ਤੇ ਤੂੰ ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ ਤੋਂ ਨਿਕਲ ਕੇ ਸੰਤਾਂ ਨੂੰ ਸ਼ਹੀਦ ਕਰਾ ਕੇ ਤੇ ਸੰਗਤ ਨੂੰ ਸ਼ਹੀਦ ਕਰਵਾ ਕੇ ਭੱਜਿਆ ਆ, ਤੇ ਉੱਥੇ ਕਹਿੰਦਾ ਮੈਂ ਪੁਲਿਸ ਮੂਹਰੇ ਲਾਈ ਆ, ਮੈਂ ਫਲਾਨਾ ਲਾਈ ਆ, ਮੈਂ ਧਮਕਾ ਲਾਈ ਆ। ਇਹ ਬਿਆਨ ਦੇਣ ਨੂੰ ਬੜੇ ਹੁੰਦੇ ਆ, ਲਾਈ ਹੋਣੀ, ਟਾਈਮ ਹੁੰਦਾ ਹਰ ਇੱਕ ਦਾ। ਪਰ ਅੱਜ ਤੁਹਾਡੀ ਹਾਲਤ ਕਿਹੋ ਜਿਹੀ ਹੋ ਰਹੀ ਆ? ਤੁਸੀਂ ਅੱਜ ਕਹਿੰਦੇ ਹੋ ਕਿ ਸਾਡੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੂਗੀ। ਉਹ ਤੁਸੀਂ ਜੇ ਦੋ ਬੰਦੇ ਜਿੱਤ ਜਾਓ ਉਹੀ ਬਹੁਤ ਹੋ। ਸਰਕਾਰ ਵਾਲੀ ਤਾਂ ਬੜੀ ਵੱਡੀ ਗੱਲ ਕਹਿਤੀ ਸੀ, ਵਿਰਸਾ ਸਿੰਘ ਵਲਟੋਹਾ ਦੋ ਸੀਟਾਂ ਲੈ ਜਾਓ ਉਹੀ ਬਹੁਤ ਹੋ, ਤੁਹਾਨੂੰ ਉਹ ਵੀ ਨਹੀਂ ਮਿਲਣੀਆਂ। ਅੰਮ੍ਰਿਤਪਾਲ ਆ ਰਿਹਾ ਹੈਗਾ, ਤੁਹਾਡੀਆਂ ਚੀਕਾਂ ਵੱਜਣਗੀਆਂ, ਤੇ ਅੱਜ ਬੜੀ ਬੜੀਆਂ ਪਾਰਟੀਆਂ ਦੀਆਂ ਚੀਕਾਂ ਵੱਜ ਰਹੀਆਂ ਨੇ, ਕਿਉਂਕਿ ਤੁਹਾਡਾ ਜੋ ਕੁਛ ਤੁਸੀਂ ਆ ਜਿੰਨਾ ਤੁਹਾਡੀ ਮੈਂ ਵੀਡੀਓ ਸੁਣੀ ਆ ਸਾਰੀ, ਤੇ ਬੜਾ ਤੁਸੀਂ ਆਪਣੇ ਆਪ ਨੂੰ ਵੱਡਾ ਇੱਕ ਪੰਥਕ ਲੀਡਰ ਮੰਨ ਬੈਠੇ, ਆਪਣੇ ਆਪ ਨੂੰ ਬੜਾ ਵੱਡਾ ਇਕੱਠ ਅਕਾਲੀ ਅਕਾਲੀ ਦਲ ਦੇ ਨਾਮ ਤੇ ਕੀਤਾ। ਜਾਂ ਤਾਂ ਕਰਦੇ ਵਿਰਸਾ ਸਿੰਘ ਵਲਟੋਹਾ ਦੇ ਨਾਂ ਤੇ, ਫਿਰ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਬੰਦੇ ਆਉਂਦੇ। ਲੋਕਾਂ ਨੂੰ ਪਤਾ ਗਾ ਕਿ ਸਾਰੇ ਇਹ ਰਲੇ ਆ, ਮਿਲੇ ਆ, ਪਰ ਤੁਹਾਡੀ ਮੈਂ ਤੁਹਾਨੂੰ ਦੱਸ ਦੇਵਾਂ, ਤੁਹਾਡੀਆਂ ਜੜ੍ਹਾਂ ਛੇਤੀ ਲੱਗਣ ਵਾਲੀਆਂ ਨਹੀਂ ਹੁਣ। ਇੱਕ ਵਾਰੀ ਇੱਕ ਵਾਰੀ ਤੁਹਾਡੀਆਂ ਜੜ੍ਹਾਂ ਪੁੱਟੀਆਂ ਗਈਆਂ ਵਿਰਸਾ ਸਿੰਘ ਵਲਟੋਹਾ ਜੀ, ਤੇ ਮੁੜ ਕੇ ਮੈਨੂੰ ਲੱਗਦਾ ਕਿ ਬੜਾ ਔਖਾ ਲੋਕਾਂ ਨੂੰ ਜਿਹੜਾ ਕਲਾਵੇ ਦੇ ਵਿੱਚ ਲੈਣਾ ਬੜਾ ਮੁਸ਼ਕਲ ਹੋ ਗਿਆ। ਲੋਕਾਂ ਦੇ ਨਾਲ ਤੁਸੀਂ ਵਿਸ਼ਵਾਸਘਾਤ ਹੀ ਇੰਨਾ ਕੀਤਾਗਾ, ਤੁਸੀਂ ਉਹ ਗਲਤੀਆਂ ਕੀਤੀਆਂ, ਬੱਜਰ ਗਲਤੀਆਂ ਜਿਹੜੀਆਂ ਕਹਿਣ ਤੇ ਸੁਣਨ ਤੋਂ ਬਾਹਰ ਨੇ। ਤੁਸੀਂ ਉਹ ਕੀਤਾ ਪੰਜਾਬ ਦੇ ਨਾਲ ਜਿਹੜਾ ਦੁਸ਼ਮਣ ਆਪਾਂ ਕਾਂਗਰਸ ਨੂੰ ਕਹਿੰਦੇ ਆ, ਜੋ ਉਹਨੇ ਕੀਤਾ ਦਰਬਾਰ ਸਾਹਿਬ ਤੇ, ਉਸ ਤੋਂ ਵੱਧ ਤੁਸੀਂ ਕੀਤਾ ਹੈਗਾ। ਇੱਕ ਪਾਸੇ ਕਹਿੰਦੇ ਹੁੰਦੇ ਆ ਦੁਸ਼ਮਣ ਹੁੰਦਾ ਵਗਾ, ਪਤਾ ਹੁੰਦਾ ਹੈਗਾ ਫਲਾਨਾ ਦੁਸ਼ਮਣ ਖੜਾ ਹੈਗਾ, ਦੂਜੇ ਪਾਸੇ ਬੁੱਕਲ ਦਾ ਸੱਪ ਹੁੰਦਾ ਗਾ, ਤੁਹਾਡੇ ਨਾਲ ਰਹਿ ਕੇ ਗੱਲਾਂ ਵੀ ਸਿੱਖ ਪੰਥ ਦੀਆਂ ਕਰੇ ਤੇ ਜੜ੍ਹਾਂ ਵੀ ਸਿੱਖ ਪੰਥ ਦੀਆਂ ਵੱਢੇ। ਉਹ ਸਿੱਖਿਆ ਸਿਖਾਇਆ ਕਿਹਨੇ ਆ?
ਤੁਹਾਡਾ ਵੱਡਾ ਬਾਦਲ ਚਲਿਆ ਗਿਆ ਤੇ ਉਹ ਤੋਂ ਸਿੱਖਿਆ ਹੁਣ ਸੁਖਬੀਰ ਬਾਦਲ ਨੇ, ਸੁਖਬੀਰ ਬਾਦਲ ਤੋਂ ਸਿੱਖ ਲਿਆ ਹੁਣ ਤੁਸੀਂ। ਇਸ ਕਰਕੇ ਤੁਹਾਨੂੰ ਇਹ ਤੁਸੀਂ ਭੁੱਲ ਜਾਓ, ਦੋ ਹਜ਼ਾਰ ਸਤਾਈ ਦੇ ਵਿੱਚ ਜੈਕਾਰੇ ਲਾਈ ਜਾਓ। ਕਹਿੰਦਾ ਜੀ ਇੱਕ ਠੇਠਰ ਕਹਿੰਦੇ ਆ ਫਲਾਨੇ ਨੂੰ ਪੰਜਾਬੀ ਦੇ ਵਿੱਚ, ਕਿਸੇ ਨੇ ਹਾਂ ਨਾ ਨਹੀਂ ਭਰੀ, ਤੁਸੀਂ ਆਪ ਕਿਹਾ, ਕਹਿੰਦਾ ਠੇਠਰ ਦੇ ਨਾਂ ਤੇ ਜੈਕਾਰਾ ਲਾਓ। ਉਹ ਬੇਸ਼ਰਮੋ, ਉਹ ਮਾੜੀ ਮੋਟੀ ਸ਼ਰਮ ਕਰੋ। ਇਹ ਜੈਕਾਰਾ ਕੋਈ ਠੇਠਰ ਕਹੇ ਦੇ ਨਾਂ ਤੋਂ ਸ਼ਬਦ ਪੰਜਾਬੀ ਦਾ ਇੱਕ ਠੇਠਰ ਬੜਾ ਭੈੜਾ ਸ਼ਬਦ ਆਪਾਂ ਕਹਿ ਲਈਏ, ਜੇ ਆਪਾਂ ਕਿਸੇ ਨੂੰ ਕਹਿ ਦਈਏ ਤੇ ਤੁਸੀਂ ਉਹਦੇ ਨਾਂ ਤੇ ਜੈਕਾਰਾ ਲਵਾਉਂਦੇ ਹੋ ਆਪ ਖੜ੍ਹ ਕੇ ਕਿ ਜੈਕਾਰਾ ਲਾਓ। ਜੈਕਾਰੇ ਨੂੰ ਤੁਸੀਂ ਇੰਜ ਬਣਾ ਲਿਆ, ਜੇ ਕੋਈ ਹਰ ਇੱਕ ਗੱਲ ਤੇ ਤੁਸੀਂ ਜੋ ਮਰਜ਼ੀ ਤੁਸੀਂ ਬਕਵਾਸ ਕਰ ਲਓ, ਹਰ ਇੱਕ ਕੰਮ ਤੇ ਜੈਕਾਰਾ ਤੁਸੀਂ ਇਹ ਰੱਖ ਹੀ ਲੈਤੇ ਆ ਕਿ ਭਾਈ ਜਦੋਂ ਅਸੀਂ ਸਾਹ ਜਿਹਾ ਲਿਆ ਕਰਾਂਗੇ ਉਹਦੇ ਜੈਕਾਰਾ ਛੱਡ ਦਿਆ ਕਰੋ। ਤੁਹਾਡਾ ਹਾਲ ਅੱਜ ਹਾਲਤ ਇਹ ਹੋ ਰਹੀ ਆ। ਇਹ ਬੜਾ ਤੁਹਾਡਾ ਢੀਠਪਣਾ ਗਾ, ਬੜੀ ਕਮਜ਼ੋਰੀ ਹੈ ਤੁਹਾਡੀ। ਇਹ ਜੈਕਾਰੇ ਇਹਨਾਂ ਕੰਮਾਂ ਵਾਸਤੇ ਹੁੰਦੇ ਆ। ਜੈਕਾਰਿਆਂ ਦਾ ਕੰਮ ਹੁੰਦਾ ਚੜ੍ਹਦੀ ਕਲਾ ਦਾ ਪ੍ਰਤੀਕ। ਜੈਕਾਰੇ ਉਦੋਂ ਲੱਗਦੇ ਨੇ ਜਦੋਂ ਮੈਦਾਨੇ ਜੰਗ ਦੇ ਵਿੱਚ ਗੁਰੂ ਗੁਰੂ ਗੋਬਿੰਦ ਸਿੰਘ ਦੇ ਬੱਚੇ ਲੜ ਰਹੇ ਹੋਣ, ਸ਼ਹੀਦੀਆਂ ਪਾ ਰਹੇ ਹੋਣ, ਉਦੋਂ ਜੈਕਾਰੇ ਲੱਗਦੇ ਆ। ਇਹ ਜੈਕਾਰਾ ਜਿੱਤ ਦਾ ਹੁੰਦਾਗਾ, ਜੈਕਾਰਾ ਮਰਦ ਦੀ ਉਸ ਅਣਖ ਤੇ ਆਬਰੂ ਦਾ ਹੁੰਦਾਗਾ। ਅੱਜ ਤੁਸੀਂ ਕਹਤਾ ਕਿ ਠੇਠਰ ਸ਼ਬਦ ਦੇ ਕਹੇ ਤੇ ਕਹਿੰਦੇ ਜੈਕਾਰਾ ਲਾ ਦਿਓ। ਆ ਬੜੀ ਵੱਡਾ ਤੁਸੀਂ ਬਹੁਤ ਮਾਰਕਾ ਮਾਰ ਲਿਆ। ਅੱਜ ਨਿਕਲਿਆ ਘਰ ਦੇ ਵਿੱਚੋਂ ਬਥੇਰਾ ਤੂੰ ਤਾਂ ਲਾਤੀਆਂ ਹੁਣ ਤੁਸੀਂ ਕਦੇ ਕਿਸੇ ਤੇ ਕਦੇ ਕਿਸੇ ਤੇ। ਤੇ ਇਸ ਕਰਕੇ ਹੁਣ ਤੁਸੀਂ ਜਿਹੜਾ ਸਰਕਾਰ ਬਣਾਉਣ ਵਾਲਾ ਮਸਲਾ ਇਹ ਤਾਂ ਭੁੱਲ ਜਾਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਇਹਨਾਂ ਲੋਕਾਂ ਨੂੰ ਸਾਰੀ ਜ਼ਿੰਦਗੀ ਬੁੱਢੇ ਹੋ ਗਏ ਨੇ, ਅਕਲ ਹਾਲੇ ਤੱਕ ਨਹੀਂ ਆਈ, ਜੈਕਾਰੇ ਦਾ ਭਾਵ ਹਾਲੇ ਤੱਕ ਨਹੀਂ ਇਹਨਾਂ ਨੇ, ਜਿਹੜੇ ਆਪਣੇ ਆਪ ਨੂੰ ਸੰਤ ਭਿੰਡਰਾਂ ਵਾਲੇ ਦੇ ਵਾਰਸ ਕਹਾਉਂਦੇ ਨੇ, ਆਪਣੇ ਆਪ ਨੂੰ ਵੱਡੇ ਖੱਬੀ ਖਾਂ ਜਿਹੜੀ ਖਾੜਕੂਵਾਦ ਦੀ ਪੂਛ ਲਵਾਈ ਫਿਰਦੇ ਆ ਤੇ ਉਹ ਕਹਿੰਦੇ ਕਿ ਸਾਡੇ ਨਾਲ ਹੀ ਖਾੜਕੂਵਾਦ ਦੀ ਪੂਛ ਲੱਗੀ ਆ, ਪਤਾ ਨਹੀਂ ਅਸੀਂ ਕਿੱਡੇ ਕੁ ਵੱਡੇ ਵਡੇਰੇ ਹੋ ਗਏ ਆ। ਤੁਹਾਨੂੰ ਦੱਸਦਾ ਕਿ ਜਿਹੜੇ ਖਾੜਕੂ ਸੀ ਉਹ ਤਾਂ ਸਰਕਾਰਾਂ ਨੇ ਚੱਕ ਚੱਕ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤੇ। ਜਿਹੜੇ ਗਦਾਰ ਤੇ ਟੌਟ ਸੀ ਉਹ ਉਹ ਬਚੇ ਨੇ ਤੇ ਅੱਜ ਵੀ ਜਿਹੜੇ ਉਹ ਪੁਸ਼ਤ ਪਨਾਹੀ ਕਰ ਰਹੇ ਨੇ ਸਰਕਾਰਾਂ ਦੇ ਵਿੱਚ ਨੇ, ਉਹਨਾਂ ਨੂੰ ਵਜ਼ੀਰੀਆਂ ਮਿਲੀਆਂ ਹੋਈਆਂ ਨੇ ਟੌਟਾਂ ਨੂੰ, ਉਹਨਾਂ ਨੂੰ ਗਨਮੈਨ ਮਿਲੇ ਹੋਏ ਨੇ ਟੌਟਾਂ ਨੂੰ, ਜਿਨ੍ਹਾਂ ਦੇ ਪੁਲਿਸ ਖਾੜਕੂਵਾਦ ਲੱਗੀ ਹੋਈ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀ ਵੀਡੀਓ ਤਦ ਤੱਕ ਮਿਲਦੇ ਹਾਂ, ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ Makhan Singh Ubha.